ਸਤਿਕਾਰ ਹੋਵੇ, ਨਾ ਹੋਵੇ ਗੱਲ ਤਕਰਾਰਾਂ ਦੀ। ਜੇ ਪਿਆਰ ਹੋਵੇ, ਸਤਿਕਾਰ ਹੋਵੇ, ਨਾ ਹੋਵੇ ਗੱਲ ਤਕਰਾਰਾਂ ਦੀ। ਹੱਸ ਕੇ ਮਿਲੀਏ ਸਭ ਨੂੰ, ਜਿੰਦੜੀ ਚਾਰ ਦਿਨਾਂ ਦੀ ਏ। ਹੱਸ ਕੇ ਮਿਲੀਏ ਸਭ ਨੂੰ, ਜਿੰਦੜੀ ਚਾਰ ਦਿਨਾਂ ਦੀ ਏ। ਦਿਲ ਦੇ ਵਿਹੜੇ ਸਜਦੀ ਹੋਵੇ ਮਹਿਫਿਲ ਯਾਰਾਂ ਦੀ। ਦਿਲ ਦੇ ਵਿਹੜੇ ਸਜਦੀ ਹੋਵੇ ਮਹਿਫਿਲ ਯਾਰਾਂ ਦੀ। ਖੂਨ ਮਨੁੱਖਤਾ ਦਾ ਕਦੇ ਵੇ ਅੱਖਾਂ ਡੁੱਲ੍ਹੇ ਨਾ। ਖੂਨ ਮਨੁੱਖਤਾ ਦਾ ਕਦੇ ਵੇ ਅੱਖਾਂ ਡੁੱਲ੍ਹੇ ਨਾ। ਕਰਾਂ ਦੁਆਵਾਂ ਮੇਰੇ ਰੌਣਕ ਵਧੇ ਬਜ਼ਾਰਾਂ ਦੀ। ਕਰਾਂ ਦੁਆਵਾਂ ਮੇਰੇ ਰੌਣਕ ਵਧੇ ਬਜ਼ਾਰਾਂ ਦੀ। ਜਿਹੜੇ ਘਰ ਵਿੱਚ ਮਾਪਿਆਂ ਦੀ ਕੱਖ ਕਦਰ ਨਹੀਂ ਹੁੰਦੀ, ਜਿਹੜੇ ਘਰ ਵਿੱਚ ਮਾਪਿਆਂ ਦੀ ਕੱਖ ਕਦਰ ਨਹੀਂ ਹੁੰਦੀ, ਹਾਲਤ ਮੰਦੀ ਹੋ ਜਾਂਦੀ ਉਹਨਾਂ ਘਰ ਪਰਿਵਾਰਾਂ ਦੀ। ਹਾਲਤ ਮੰਦੀ ਹੋ ਜਾਂਦੀ ਉਹਨਾਂ ਘਰ ਪਰਿਵਾਰਾਂ ਦੀ। ਹੱਸਦੇ ਵਸਦੇ ਜੋ ਘਰ ਸੀ, ਹੱਸਦੇ ਵਸਦੇ ਜੋ ਘਰ ਸੀ, ਨਸ਼ਿਆਂ ਨੇ ਉਜਾੜ ਧਰੇ। ਸ਼ਕਲਾਂ ਇੰਜ ਹੋ ਗਈਆਂ ਜਿੱਦਾਂ ਸ਼ਕਲ ਬਿਮਾਰਾਂ ਦੀ। ਸ਼ਕਲਾਂ ਇੰਜ ਹੋ ਗਈਆਂ ਜਿੱਦਾਂ ਸ਼ਕਲ ਬਿਮਾਰਾਂ ਦੀ। ਹੱਕ ਆਪਣਾ ਛੱਡ ਦਈਏ ਤੇ ਬਈ ਕਿਸੇ ਦਾ ਖਾਈਏ। ਹੱਕ ਆਪਣਾ ਛੱਡ ਦਈਏ ਤੇ ਬਈ ਕਿਸੇ ਦਾ ਖਾਈਏ ਨਾ। ਇਹੋ ਸਿੱਖਿਆ ਹੈ ਸਾਨੂੰ ਨਾਨਕ ਜਿਹੇ ਅਵਤਾਰਾਂ ਦੀ। ਇਹੋ ਸਿੱਖਿਆ ਹੈ ਸਾਨੂੰ ਨਾਨਕ ਜਿਹੇ ਅਵਤਾਰਾਂ ਦੀ। ਰੱਬ ਤੇ ਮੁਰਸ਼ਦ 'ਚ ਜਿਹੜੇ ਮੰਨਦੇ ਫਰਕ ਬੜਾ। ਰੱਬ ਤੇ ਮੁਰਸ਼ਦ 'ਚ ਜਿਹੜੇ ਮੰਨਦੇ ਫਰਕ ਬੜਾ, ਉੱਥੇ ਰਹਿਮਤ ਨਹੀਂ ਹੁੰਦੀ ਸੱਚੀਆਂ ਸਰਕਾਰਾਂ ਦੀ। ਉੱਥੇ ਰਹਿਮਤ ਨਹੀਂ ਹੁੰਦੀ ਸੱਚੀਆਂ ਸਰਕਾਰਾਂ ਦੀ। ਲਾਸਟ ਬੰਦ ਹੈ ਜੀ। ਚੰਗੇ ਕਰਮ ਹੀ ਬੰਦੇ ਨੂੰ ਸਦਾ ਜਿਉਂਦਾ ਰੱਖਦੇ ਨੇ। ਚੰਗੇ ਕਰਮ ਹੀ ਬੰਦੇ ਨੂੰ ਸਦਾ ਜਿਉਂਦਾ ਰੱਖਦੇ ਨੇ। ਜਗਦੇਵ ਲੋੜ ਹੈ ਸਭ ਨੂੰ ਤਾਂ ਚੰਗੇ ਕਿਰਦਾਰਾਂ ਦੀ। ਜਗਦੇਵ ਲੋੜ ਹੈ ਸਭ ਨੂੰ ਤਾਂ ਚੰਗੇ ਕਿਰਦਾਰਾਂ ਦੀ। ਇਹ ਜਿੰਦ ਬਾਗ ਹੈ ਫੁੱਲਾਂ ਦਾ ਤੇ ਆਵੇ ਮਹਿਕ ਪਿਆਰਾਂ ਦੀ। ਜੇ ਪਿਆਰ ਹੋਵੇ, ਸਤਿਕਾਰ ਹੋਵੇ, ਨਾ ਹੋਵੇ ਗੱਲ ਤਕਰਾਰਾਂ ਦੀ। ਬਹੁਤ ਬਹੁਤ।